ਅੱਜ ਕੱਲ੍ਹ ਖੰਘ ਜ਼ੁਕਾਮ ਦੇ ਕੇਸਿਸ ਕਾਫੀ ਜ਼ਿਆਦਾ ਵੱਧ ਗਏ ਹੈ ਮੌਸਮ ਚੇਂਜ ਦੇ ਕਾਰਨ। ਉਹਦੇ ਇਲਾਵਾ ਸਾਡੇ ਕੋਲ ਡੇਂਗੂ ਅਤੇ ਚਿਕਨਗੁਨੀਆ ਦੇ ਕੇਸਿਸ ਵੀ ਕਾਫੀ ਆ ਰਹੇ ਹਨ ਹਜੇ ਵੀ। ਜਿਵੇਂ ਤੁਹਾਨੂੰ ਪਤਾ ਹੈ, ਸਾਰੇ ਪੰਜਾਬ ਵਿੱਚ ਵੀ ਡੇਂਗੂ ਫੈਲਿਆ ਹੋਇਆ ਹੈ ਅਤੇ ਇੱਥੇ ਵੀ ਕੇਸਿਸ ਆ ਰਹੇ ਹੈ। ਪਹਿਲਾਂ ਨਾਲੋਂ ਥੋੜ੍ਹਾ ਫਰਕ ਪਿਆ, ਬਟ ਹਜੇ ਵੀ ਦਿੱਕਤ ਹੈਗੀ ਹੈ। ਬਾਕੀ ਅੱਜ ਕੱਲ੍ਹ ਮੌਸਮ ਚੇਂਜ ਦੇ ਕਾਰਨ ਕਾਫੀ ਲੋਕਾਂ ਨੂੰ ਖੰਘ ਅਤੇ ਜ਼ੁਕਾਮ ਹੁੰਦਾ ਅਤੇ ਉਹ ਕੇਸਿਸ ਵੀ ਕਾਫੀ ਆ ਰਹੇ ਨੇ।
ਕੀ ਪ੍ਰੀਕਾਸ਼ਨਸ ਕੀ ਲੈਣਾ ਚਾਹੀਦਾ ਵਾ?
ਪ੍ਰੀਕੋਸ਼ਨਸ ਆਹੀ ਹੈ, ਇੱਕ ਤਾਂ ਤੁਸੀਂ ਜਿਹੜਾ ਘਰੇ ਆਪਣਾ ਪਾਣੀ ਉਬਾਲ ਕੇ ਲਓ। ਦੂਜੀ ਚੀਜ਼, ਜਿਨ੍ਹਾਂ ਲੋਕਾਂ ਕਿਤੇ ਘਰ ਵਿੱਚ ਕਿਸੇ ਨੂੰ ਖੰਘ ਜ਼ੁਕਾਮ ਹੈ, ਉਹਨਾਂ ਤੋਂ ਥੋੜ੍ਹੀ ਦੂਰੀ ਬਣਾ ਕੇ ਰੱਖੋ, ਕਿਉਂਕਿ ਬੱਚਿਆਂ ਤੋਂ ਵੱਡਿਆਂ ਨੂੰ ਅਤੇ ਵੱਡਿਆਂ ਤੋਂ ਬੱਚਿਆਂ ਨੂੰ ਇਨਫੈਕਸ਼ਨ ਫੈਲ ਸਕਦਾ ਹੈ। ਤੀਜੀ ਚੀਜ਼, ਮਾਸਕ ਪਾ ਕੇ ਰੱਖ ਸਕਦੇ ਹੋ, ਉਹਦੇ ਨਾਲ ਪ੍ਰੀਕੋਸ਼ਨ ਹੋ ਸਕਦਾ। ਜਿਹੜਾ ਵੀ ਮਰੀਜ਼ ਬਿਮਾਰ ਹੈ, ਥੋੜ੍ਹਾ ਮਾਸਕ ਪਾ ਕੇ ਰੱਖੇ ਅਤੇ ਦੂਰੀ ਬਣਾ ਕੇ ਰੱਖੇ। ਅਤੇ ਚੌਥੀ ਚੀਜ਼, ਆਪਣੇ ਡਾਕਟਰ ਕੋਲ ਜ਼ਰੂਰ ਸਲਾਹ ਲਓ। ਜੇ ਕਿਸੇ ਨੂੰ ਜ਼ਿਆਦਾ ਖੰਘ ਜ਼ੁਕਾਮ ਆ ਰਿਹਾ, ਬੁਖਾਰ ਆ ਰਿਹਾ, ਤਾਂ ਆਪਣੇ ਨਜ਼ਦੀਕੀ ਡਾਕਟਰ ਕੋਲ ਜਾਓ।
ਡਾਕਟਰ ਸਾਹਿਬ, ਜਿਸ ਤਰ੍ਹਾਂ ਇਹਨਾਂ ਦਿਨਾਂ ਜਾ ਕੇ ਸਾਹ ਦੇ ਮਰੀਜ਼ਾਂ ਦੀ ਕਾਫੀ ਸੰਖਿਆ ਵੱਧ ਜਾਂਦੀ, ਉਹਨੂੰ ਕਿਵੇਂ ਦੇਖਦੇ ਹੋ?
ਮੌਸਮ ਚੇਂਜ ਦੇ ਕਾਰਨ ਸਰਦੀਆਂ ਵਿੱਚ ਥੋੜ੍ਹੇ ਫੇਫੜੇ ਜ਼ਿਆਦਾ ਸੈਂਸਟਿਵ ਰਹਿੰਦੇ ਹਨ, ਤਾਂ ਜਿਨ੍ਹਾਂ ਲੋਕਾਂ ਨੂੰ ਪਹਿਲਾਂ ਤੋਂ ਫੇਫੜਿਆਂ ਦੀ ਦਿੱਕਤ ਹੈਗੀ ਹੈ, ਉਹਨਾਂ 'ਚ ਤਕਲੀਫ ਜ਼ਿਆਦਾ ਰਹਿੰਦੀ ਹੈ। ਅਤੇ ਦੂਜੀ ਚੀਜ਼, ਅੱਜ ਕੱਲ੍ਹ ਪਰਾਲੀ ਜਲ ਰਹੀ ਹੈ, ਉਹਦੇ ਕਾਰਨ ਧੂੰਆਂ ਜ਼ਿਆਦਾ ਹੋ ਰਿਹਾ, ਉਹਦੇ ਕਾਰਨ ਵੀ ਸਾਹ ਦੀ ਤਕਲੀਫ ਜ਼ਿਆਦਾ ਹੋ ਰਹੀ ਹੈ।
ਹਾਂਜੀ, ਰਸ਼ ਬਹੁਤ ਜ਼ਿਆਦਾ, ਪਰ ਅਸੀਂ ਆਉਂਦੇ ਹਾਂ, ਬਹੁਤ ਟਾਈਮ ਲੱਗ ਜਾਂਦਾ, ਛੇਤੀ ਦਵਾਈ ਨਹੀਂ ਮਿਲਦੀ ਅਤੇ ਫਿਰ ਇਹ ਕਈ ਵਾਰੀ ਸਾਨੂੰ ਮੁੜ ਕੇ ਵੀ ਜਾਣਾ ਪੈਂਦਾ ਵਾ।
ਕੀ ਕਾਰਨ ਕੀ ਸਮਝਦੇ ਹੋ ਰਸ਼ ਜ਼ਿਆਦਾ ਹੋਣ ਦਾ ਜੀ?
ਬਸ ਥੋੜ੍ਹਾ ਜਿਹਾ ਮੌਸਮ ਬਦਲਣ ਚੇਂਜ ਹੋਣ ਦੇ ਕਾਰਨ ਭੀੜ ਜ਼ਿਆਦਾ ਹੁੰਦੀ ਹੈ ਅਤੇ ਫਿਰ ਉਹ ਚਲੋ ਡਾਕਟਰ ਵੀ ਕੀ ਕਰਨ, ਮਤਲਬ ਥੋੜ੍ਹਾ ਜਿਹਾ ਉਹਨਾਂ ਨੂੰ ਵੀ ਬਹੁਤ ਅਫੋਰਡ ਕਰਨਾ ਔਖਾ ਹੋ ਜਾਂਦਾ। ਅਤੇ ਕਈ ਵਾਰੀ ਨਾ ਦੇਖੋ, ਹੁਣ ਬਜ਼ੁਰਗ ਹੈ ਨਾਲ ਸਾਡੇ, ਇਹਨਾਂ ਕੋਲ ਜ਼ਿਆਦਾ ਦੇਰ ਖੜ੍ਹਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ ਅਤੇ ਫਿਰ ਅਸੀਂ ਕਈ ਵਾਰੀ ਤਾਂ ਮੁੜ ਕੇ ਚਲੇ ਜਾਂਦੇ ਹਾਂ।
ਦਵਾਈ ਵਗੈਰਾ ਮਿਲਦੀ ਸਾਰੀ ਇੱਥੋਂ?
ਹਾਂਜੀ, ਦਵਾਈ ਮਿਲਦੀ ਹੈ ਅਤੇ ਇਸ ਤਰ੍ਹਾਂ ਜਦੋਂ ਜਾਈਏ ਅੰਦਰ ਕੋਈ ਗੱਲ ਨਹੀਂ, ਉਹ ਵੀ ਸਾਰੀ ਪੁੱਛਗਿੱਛ ਅੱਛੀ ਕਰਦੇ ਆ ਅਤੇ ਬਾਕੀ।
ਮੌਸਮ ਚੇਂਜ ਹੋਣ ਕਰਕੇ ਸਮਝਦੇ ਹੋ ਤੁਸੀਂ ਰਸ਼ ਜ਼ਿਆਦਾ ਜੀ?
ਹਾਂਜੀ, ਮੌਸਮ ਚੇਂਜ ਹੋਣ ਕਰਕੇ ਦਿੱਕਤ ਆ ਰਹੀ ਹੈ, ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਹੁਣ ਦੇਖੋ, ਬਹੁਤ ਜ਼ਿਆਦਾ ਭੀੜ, ਅਸੀਂ ਹੁਣ ਕਦੋਂ ਦੇ ਬੈਠੇ ਹੋਏ ਹਾਂ, ਘੰਟਾ ਹੋ ਗਿਆ ਸਾਨੂੰ ਬੈਠਿਆਂ ਨੂੰ।
ਬਸ ਠੀਕ ਹੈ ਜੀ। ਬਾਕੀ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ ਹੁਣ, ਉਹਦੇ ਕਰਕੇ ਥੋੜ੍ਹੀ ਪੇਸ਼ੈਂਟਾਂ ਦੀ ਵੀ ਗਿਣਤੀ ਵੱਧ ਗਈ ਹੈ, ਪਰ ਡਾਕਟਰਾਂ ਦੀ ਘਾਟ ਆ ਥੋੜ੍ਹੀ ਜਿਹੀ। ਹੋਸਪਿਟਲ ਦੇ ਵਿੱਚ ਡਾਕਟਰਾਂ ਦੀ ਘਾਟ ਨਾ ਹੋਣ ਕਰਕੇ ਆ ਲੰਮੀਆਂ ਲੰਮੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਮੈਨੂੰ ਵੀ ਅੱਧਾ ਘੰਟਾ ਹੋ ਗਿਆ ਖੜ੍ਹੇ ਨੂੰ, ਕਿਉਂਕਿ ਇੱਕੋ ਹੀ ਡਾਕਟਰ ਆ ਜਿਹੜੇ ਪੰਜ ਸੱਤ ਕੰਮ ਕਰਦੇ ਆ। ਉਹ ਪਿੱਛੇ ਜੇ ਫਾਈਲਾਂ 'ਤੇ ਵੀ ਸਾਈਨ ਕਰਨੇ ਆ, ਪੇਸ਼ੈਂਟ ਵੀ ਅਟੈਂਡ ਕਰਨੇ ਆ। ਉੱਥੇ ਦਿੱਕਤ ਆ ਰਹੀ ਆ ਕਿ ਮੌਸਮ ਦੇ ਚੇਂਜ ਹੋਣ ਦੇ ਕਾਰਨ ਇੱਕ ਤਾਂ ਪ੍ਰੋਬਲਮ ਬਹੁਤ ਕ੍ਰੀਏਟ ਹੋ ਰਹੀਆਂ ਨੇ ਪਬਲਿਕ ਨੂੰ, ਅਤੇ ਫਿਰ ਥੋੜ੍ਹਾ ਜਿਹਾ ਡਾਕਟਰਾਂ ਦੀ ਘਾਟ ਕਰਕੇ ਵੀ ਦਿੱਕਤ ਮਹਿਸੂਸ ਹੋ ਰਹੀ ਆ।
ਦਵਾਈ ਵਗੈਰਾ ਮਿਲਦੀ ਸਾਰੀ?
ਦਵਾਈ ਠੀਕ ਮਿਲਦੀ ਹੈ, ਵੈਸੇ ਵਧੀਆ ਮਿਲਦੀ ਆ, ਪਰ ਕਤਾਰਾਂ ਉੱਥੇ ਵੀ ਬਹੁਤ ਲੰਮੀਆਂ ਲੰਮੀਆਂ ਨੇ। ਕਈ ਵਾਰੀ ਲਾਈਨ 'ਚ ਜਾ ਕੇ ਅੱਧਾ ਘੰਟਾ ਲਾਈਨ 'ਚ ਲੱਗ ਕੇ ਉੱਥੋਂ ਹੀ ਵਾਪਸ ਮੁੜਨਾ ਪੈਂਦਾ ਵੀ ਦਵਾਈ ਹੈ ਨਹੀਂ ਗੀ ਸਾਡੇ ਕੋਲੇ। ਪਰ ਮੈਂ ਗੌਰਮੈਂਟ ਨੂੰ ਇਹੀ ਬੇਨਤੀ ਕਰੂੰਗਾ ਵੀ ਤਕਰੀਬਨ ਮਰੀਜ਼ਾਂ ਦੀਆਂ ਜਿਹੜੀਆਂ ਲੋੜਾਂ ਨੇ, ਇਹ ਸਹੂਲਤਾਂ ਨੇ, ਇਹ ਦਿੱਤੀਆਂ ਜਾਣ। ਅਤੇ ਬਾਕੀ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜੀ ਕਿ ਡਾਕਟਰਾਂ ਦੀਆਂ ਜਿਹੜੀਆਂ ਖਾਲੀ ਸੀਟਾਂ ਪਈਆਂ ਨੇ, ਉਹ ਜ਼ਰੂਰ ਭਰੀਆਂ ਜਾਣ।
ਉਹ ਮੌਸਮ ਦੀ ਵਜ੍ਹਾ ਕਰਕੇ ਸਾਰੇ ਹਸਪਤਾਲਾਂ ਵਿੱਚ ਬਹੁਤ ਜ਼ਿਆਦਾ ਭੀੜ ਹੋ ਗਈ ਆ। ਪਰਾਲੀ ਕਰਨ ਕਰਕੇ ਧੂੰਆਂ ਧਾਵਾਂ ਜਿਵੇਂ ਹੋ ਰਿਹਾ, ਉਹਦੇ ਨਾਲ ਬਿਮਾਰੀਆਂ ਵੀ ਵੱਧ ਰਹੀਆਂ ਵਾ ਅਤੇ ਹਸਪਤਾਲਾਂ 'ਚ ਵੀ ਬਹੁਤ ਜ਼ਿਆਦਾ ਭੀੜ ਹੋ ਗਈ ਹੈ।
ਤੁਸੀਂ ਕਿਹਨੂੰ ਲੈ ਕੇ ਆਏ ਹੋ ਅੱਜ ਜੀ?
ਜੀ, ਇੱਥੇ ਮੇਰੀ ਭਰਜਾਈ ਨੂੰ ਲੈ ਕੇ ਆਏ ਹੋਏ ਆ ਜੀ, ਉਹਨਾਂ ਦੇ ਨਾਲ ਬੱਚਾ ਵਾ ਜੀ।
ਕੀ ਪ੍ਰੋਬਲਮ ਹੈ? ਕੀ ਪ੍ਰੋਬਲਮ ਹੈ ਉਹਨਾਂ ਨੂੰ?
ਬਸ ਉਹਨਾਂ ਨੂੰ ਖਾਂਸੀ, ਜ਼ੁਕਾਮ, ਬੁਖਾਰ ਇਹੀ।
ਤੇ ਦਵਾਈ ਵਗੈਰਾ ਮਿਲ ਰਹੀ ਸਾਰੀ ਇੱਥੇ?
ਹਾਂਜੀ, ਮਿਲਦੀ ਆ ਜੀ।
ਭੀੜ ਕਿੰਨੀ ਕੁ ਲੱਗ ਰਹੀ ਹੈ?
ਇੱਥੇ ਭੀੜ ਜੀ ਬਹੁਤ ਜ਼ਿਆਦਾ ਹੁੰਦੀ ਆ ਹਸਪਤਾਲ ਵਿੱਚ।